ਹਾਂਜੀ ਕਿਸਾਨ ਵੀਰੋ, ਬੜੇ ਵੀਰਾਂ ਦੇ ਮੈਸੇਜ ਆਉਂਦੇ ਨੇ ਨਾ ਮੂੰਗੀ ਨੂੰ ਪਾਣੀ ਬਾਰੇ, ਤੇ ਆਪਾਂ ਬਈ ਕਿਸਾਨ ਤੋਂ ਹੀ ਪੁੱਛ ਲੈਨੇ ਆ ਇਹਨੇ ਮੂੰਗੀ ਨੂੰ ਕਿੰਨੇ ਪਾਣੀ ਲਾਏ, ਵੀ ਪਾਣੀ ਲਾਉਣੇ ਫਾਇਦੇਮੰਦ ਆ ਜਾਂ ਕਿਵੇਂ ਆ। ਕੀ ਹਾਲ ਨੇ ਭਿੰਦੀ?
ਠੀਕ ਆ ਬਾਈ ਜੀ, ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ। ਭਿੰਦੀ, ਇੱਕ ਐਂ ਦੱਸ ਵੀ ਮੂੰਗੀ ਨੂੰ ਪਾਣੀ ਕਿੰਨੇ ਲਾਉਣੇ ਚਾਹੀਦੇ ਨੇ?
ਬਾਈ ਪਾਣੀ ਤਾਂ ਇਹਨੂੰ ਲਾਈ ਚੱਲੋ, ਕਦੋਂ ਮਾੜਾ ਜਿਹਾ ਹੋ ਗਈ, ਰੁੱਖ ਹੋ ਗਈ।
ਹਾਂ।
ਪਾਣੀ ਉਹਦੀ ਨਾਲ ਮੂੰਗੀ ਦਾ ਪਾਣੀ ਬਾਈ ਵੱਧ ਮੰਗਦੀ ਹੈ। ਮੇਰੀ ਮੂੰਗੀ ਨੇ ਮੈਂ ਕੱਲ ਪਾਣੀ ਲਾਇਆ, ਮੈਂ ਕਿਹਾ ਯਾਰ ਕੁਮਲਾਈ ਜਾਂਦੀ ਹੈ।
ਵੱਧ ਮੰਗਦੀ ਆ।
ਅੱਜ ਦੇਖੋ ਕਿੰਨਾ ਫਲ ਚੱਕ ਲਿਆ ਮੂੰਗੀ ਨੇ, ਬਹੁਤ ਵਧੀਆ ਫਲ ਚੱਕਿਆ ਮੂੰਗੀ ਨੇ।
ਹਾਂ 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 ਹਾਂ,
ਇਹ ਪਾਣੀ ਦੀ ਖੇਤੀ ਹੈ ਬਾਈ। ਐ ਨਾ ਦੇਖੋ ਵੀ ਮੈਨੂੰ ਹਫਤਾ ਹੋ ਗਿਆ ਲਾਏ ਨੂੰ, 5 ਦਿਨ ਹੋ ਗਏ ਪਾਣੀ ਕਦੋਂ ਚਿੱਟਾ ਬਣ ਹੋ ਗਿਆ, ਲਾ ਦੋ ਇਹਨੂੰ ਪਾਣੀ।
ਪਾਣੀ ਦੀ ਖੇਤੀ ਲਾ 10 ਦਿਨਾਂ ਤੋਂ ਪਾਣੀ ਭਾਲਦੇ, 12 ਦਿਨਾਂ ਤੋਂ
10 ਦਿਨਾਂ ਤੋਂ ਪਾਣੀ ਬਾਈ ਭਾਲਦੀ ਆ ਇਹ। ਪਾਣੀ ਦੀ ਕੋਈ ਦਿੱਕਤ ਨਹੀਂ, ਕਿੰਨਾ ਪਾਣੀ ਲਾਊਗਾ ਉਨੀ ਵਧੀਆ ਫਲ ਚੱਕੂ, ਉਹਨੂੰ ਮੋਟੀ ਫਲੀ ਬਣਾਊ।
ਓਨੇ ਹੀ ਵਧੀਆ ਫਲ ਚੱਕੂ। ਦੂਜਾ ਪਤਾ ਬਾਈ ਕੀ ਆ ਵੀ ਆਪਣਾ ਤੂੰ ਮਤਲਬ ਚੌਥਾ ਪਾਣੀ ਤੇਰਾ ਨਾ, ਚੌਥਾ ਪਾਣੀ ਆ ਮਿੱਤਰੋ ਬਾਈ ਦਾ, ਠੀਕ ਆ।
ਹਾਂਜੀ, ਮੇਰਾ ਚੌਥਾ ਪਾਣੀ ਹੈ ਬਾਈ। ਹਾਂਜੀ, ਹਾਂ,
ਮੂੰਗੀ ਬਾਈ ਨੇ ਬੀਜੀ ਹੋਈ ਆ ਸਰਦਾਰ ਜੀ 2 ਮਈ ਦੀ, 2 ਮਈ ਦੀ ਬੀਜੀ ਹੋਈ ਆ, ਚੌਥਾ ਪਾਣੀ ਆ।
2 ਮਈ ਦੀ ਅੱਜ ਫਲੀਆਂ ਚੱਕ ਕੇ ਪੂਰੀਆਂ ਬਣਾਈ ਖੜੀ ਆ, ਫੁੱਲ ਫਲ ਫਲਾਰ ਤੇ।
ਹਾਂ, ਪੂਰੀਆਂ ਫਲੀਆਂ ਬਣਾਈ ਖੜੀਆਂ, ਆਪਾਂ ਤੁਹਾਨੂੰ ਦਿਖਾ ਦੇਣਾ। ਥੋੜਾ ਹਨੇਰਾ ਹਨੇਰਾ ਸਾਨੂੰ ਜ਼ਰੂਰ ਹੋ ਗਿਆ, ਠੀਕ ਹੈ।
ਹਾਂ,
ਤੇ ਹੋਰ ਭਿੰਦੀ ਕੀ ਕਹਿਣਾ ਚਾਹਵੇਂਗਾ?
ਹੋਰ ਬਾਈ ਮੈਂ ਇਹ ਕਹਿਣਾ ਚਾਹੁੰਦਾ ਯਾਰ, ਸਾਡੇ ਪਿੰਡ ਨਾਲ ਜਿਹੜੀ ਗੱਲ ਹੈ ਹੀਰਕੇ ਪਿੰਡ ਦੇ ਵਿੱਚ ਲੋਕਾਂ ਨੇ 93 93 ਹਜ਼ਾਰ ਨੂੰ ਠੇਕੇ ਤੇ ਲੈ ਲਿਆ ਬਾਣਾ।
ਠੀਕ ਹੈ। ਅੱਛਾ,
ਮੈਨੂੰ ਹੋ ਗਏ ਘੱਟੋ ਘੱਟ 10 ਸਾਲ ਠੇਕੇ ਦਿੰਦੇ ਨੂੰ।
ਠੀਕ ਹੈ।
ਪਹਿਲਾਂ ਮੇਰਾ ਬਾਣ ਨਿੰਦਤਾ ਸੀ ਲੋਕਾਂ ਨੇ, ਵਿੱਚ ਬੰਦਿਆਂ ਨੇ, ਕਦੋਂ ਮੈਂ ਸ਼ੁਰੂ ਤੋਂ ਦਿੱਤਾ।
ਅੱਛਾ,
ਮੈਂ ਫਿਰ ਜੱਗਾ ਸਿੰਘ ਸਰਪੰਚ ਆ ਸਾਡੇ ਸਾਬਕਾ, ਉਹਨੂੰ ਬਾਣ ਦਿੱਤਾ, ਉਹਨੂੰ 5 ਸਾਲ ਲਗਾਤਾਰ ਬਾਣ ਦਿੱਤਾ।
ਠੀਕ ਹੈ,
ਉਹ ਬੰਦੇ ਨੇ ਬਾਣ ਨਹੀਂ ਮੇਰਾ ਛੱਡਿਆ।
ਠੀਕ ਹੈ।
ਉਹ ਕਹਿੰਦਾ ਇੱਕ ਤਾਂ ਤੇਰੇ ਬਾਣ 'ਚ ਮੂੰਗੀ ਬਹੁਤ ਸੋਹਣੀ ਹੁੰਦੀ ਹੈ, ਪਾਣੀ ਨਹੀਂ ਖੜਦਾ, ਬਾਣ ਪੀਂਦਾ ਹੈ, ਝੋਨਾ ਵਧੀਆ ਹੁੰਦਾ, ਕਣਕ ਵਧੀਆ ਹੁੰਦੀ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ,
ਭਾਵੇਂ ਜੱਗੇ ਸਰਪੰਚ, ਜਗਸੀਰ ਸਰਪੰਚ ਹੈ ਸਾਬਕਾ, ਉਹਨੂੰ ਪੁੱਛ ਲਓ ਵੀ ਭਿੰਦੀ ਦਾ ਬਾਣ ਕਿਵੇਂ ਹੈ।
ਠੀਕ ਹੈ,
ਐਤਕੀ ਮੈਂ ਉਹਨੂੰ ਕਹੇ, ਮੈਂ ਚਾਚਾ ਜੀ ਬਾਣ ਮੈਂ ਐਤਕੀ ਆਪ ਕਰੂੰਗਾ, ਤੈਨੂੰ ਬਾਣ ਠੇਕੇ ਦਿੰਦਾ। ਉਹਦੇ ਨਾਲ ਗੱਲ ਕਰੀ ਸੀ, ਕਿੰਨਾ ਏਕੜ ਕਰੇਗਾ ਤੂੰ ਕਰੇਗਾ, ਪਰ ਲੋਕਾਂ ਨੇ ਮੇਰਾ ਬਾਣ ਨਿੰਦਿਆ ਸੀ।
ਠੀਕ ਹੈ, ਠੀਕ ਹੈ।
ਕਿਹੜੇ ਨੇ ਸਾਲ ਸਾਲ ਬੀਜਿਆ ਵੀ ਆਏ ਆਏ ਆਏ। 20 ਦੀ ਮੋਟਰ ਆਪਣੇ ਖੇਤ 'ਚ 7 ਕਿੱਲਿਆਂ 'ਚ, ਬਾਣ ਉੱਚਾ ਨੀਵਾਂ ਤਾਂ ਹੈ ਜ਼ਰੂਰ।
ਹਾਂ, ਠੀਕ ਹੈ, ਠੀਕ ਹੈ,
ਹਾਂ, ਵੀ ਉਹ ਕਹਿੰਦੇ ਜਗਸੀਰ ਸਿੰਘ ਸਰਪੰਚ ਜਿਉਂਦਾ ਜਾਗਦਾ, ਉਹਦੇ ਖੇਤ 'ਚ ਮੂੰਗੀ ਹੋਈ ਕਿੰਨੀ ਮੇਰੇ ਖੇਤ 'ਚ ਮੂੰਗੀ ਹੁੰਦੀ ਰਹੀ ਹੈ।
ਠੀਕ ਹੈ,
ਪੁੱਛ ਲਓ ਭਾਵੇਂ ਉਹਨੂੰ, ਉਹਨੇ ਆਪਾਂ ਨੂੰ ਵਿਚਾਰੇ ਨੇ ਕਿਤੇ ਲਾਂਭਾ ਨਹੀਂ ਦਿੱਤਾ ਠੇਕੇ ਤੇ। ਉਹਨੂੰ ਮੈਂ ਲੋਕਾਂ ਨਾਲੋਂ 5-7 ਹਜ਼ਾਰ ਰੁਪਏ ਘੱਟ ਕੇ ਦਿੰਦਾ ਸੀ ਬਾਈ।
ਠੀਕ ਹੈ, ਠੀਕ ਹੈ।
ਕਿਉਂ ਵੀ ਉਹਨੂੰ ਬਚੇ ਕੁਛ ਤੇ 2 ਰੁਪਏ ਉਹਨੂੰ ਵਾਹਣਾ, ਫੇਰ ਹੀ ਮੇਰਾ ਵਾਹਣ ਲਊ ਬਾਈ।
ਬਚੇ ਕੁਛ।
ਭਾਈ ਜੱਗੇ ਸਰਪੰਚ ਨੂੰ ਪੁੱਛ ਲਿਓ ਵੀ ਕਿੰਨੇ ਨੂੰ, ਪਰ ਮੇਰੇ ਲੋਕਾਂ ਦੇ ਠੇਕੇ ਸੀ ਹੈਗੇ 86 86 ਹਜ਼ਾਰ ਨੂੰ, 87 ਹਜ਼ਾਰ ਨੂੰ, ਮੇਰਾ ਵਾਹਣ ਸੀ 81,000 ਨੂੰ।
ਠੀਕ ਹੈ। 81,000।
ਐਤਕੀ ਵੀ ਮੈਂ ਵਾਹਣ ਦਿੰਦਾ, ਜੇ 93,000 ਨੂੰ ਸੀ, ਮੈਂ ਉਹਨੂੰ 85 ਨੂੰ ਵਾਹਣ ਦਿੰਦਾ ਬਾਈ, ਜੇ ਦਿੰਦਾ ਠੇਕੇ ਤੇ।
ਠੀਕ ਹੈ, ਠੀਕ ਹੈ। ਸੋ ਮਿੱਤਰੋ, ਇਹ ਸੀ ਬਾਈ ਦੇ ਵਿਚਾਰ, ਤੇ ਆਪਦਾ ਬਾਈ ਨੇ ਥੋੜਾ ਜਿਹਾ ਦੁਖੜਾ ਵੀ ਦੱਸਿਆ ਹਨਾ।
ਹਾਂ ਬਾਈ, ਮੂੰਗੀ ਨੂੰ ਪਾਣੀ ਜ਼ਰੂਰ ਲਾਓ। ਹਾਂ,
ਤੇ ਬਾਈ ਦਾ ਬੜਾ ਬਾਣ ਨੇ, ਬਾਈ ਦੀ ਫਸਲ ਬਾਈ ਬਹੁਤ ਸੋਹਣੀ ਖੜੀ ਆ, ਤੇ ਬਾਈ ਨੂੰ ਪਾਣੀ ਦਾ ਦੱਸਤਾ। ਪਾਣੀ ਮੂੰਗੀ ਬਾਈ ਜਿਹੜੇ ਪਹਿਲਾਂ ਵਾਲੇ ਬੀਜ ਸੀ ਉਹ ਹੋਰ ਸੀ, ਹੁਣ ਹੋਰ ਨੇ, ਪਾਣੀ ਭਾਲਦੇ ਨੇ। ਤੇ ਹਾਂ, ਪਾਣੀ ਵੀਰੇ ਲਾਇਆ ਕਰੋ, ਕੋਈ ਚੱਕਰ ਨਹੀਂ ਹੈਗਾ।
ਹਾਈਬ੍ਰਿਡ ਵੀ ਨੇ ਬਾਈ, ਇਹ ਦੇਸੀ ਨਹੀਂ ਹੈਗੇ। ਅੱਜ ਮੈਂ ਲਾਤਾ, ਮੈਂ ਹਫ਼ਤੇ ਨੂੰ ਫਿਰ ਬਾਈ ਪਾਣੀ ਲਾਊਂ, ਸਪਰੇਅ ਕਰਕੇ ਲਾਊਂ।
ਹਫ਼ਤੇ ਨੂੰ ਫੇਰ ਪਾਣੀ ਲਾਊਗਾ। ਤੇ ਜੇ ਸਾਡੀ ਵੀਰੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।